ਵੈਸੇ ਵੀ ਇਹ ਧਰਤੀ ਜਿਹੜੀ ਹੈ, ਇਹ ਸ਼ੁਰੂ ਤੋਂ ਲੈ ਕੇ ਕੁਰਬਾਨੀ ਵਾਲੀ ਧਰਤੀ ਹੈ। ਇੱਥੇ ਜਿੰਨੇ ਵੀ, ਜੇ ਆਪਾਂ ਪੁਰਾਣੀਆਂ ਕਹਾਣੀਆਂ ਜਾਂ ਪੁਰਾਣੀਆਂ ਸਟੋਰੀਆਂ ਵੱਲ ਚਲੇ ਚੱਲੀਏ ਤਾਂ ਪੁਰਾਣੀ ਜਿਹੜਾ ਸੰਸਥਾ ਸੀ ਜਾਂ ਪੁਰਾਣੀਆਂ ਚੀਜ਼ਾਂ ਇੱਥੋਂ ਬਣੀਆਂ ਇਹ ਤੇ ਇੱਥੋਂ ਹੀ ਚੱਲੀਆਂ। ਉਹ ਸਾਰੀਆਂ ਮਾਝਾਂ ਇੱਥੋਂ ਲੈ ਕੇ ਤੇ ਅਸੀਂ ਚਾਹੇ ਲਹਿੰਦੇ ਪੰਜਾਬ ਤੱਕ ਤੁਰ ਜਾਈਏ ਤਾਂ ਸਾਰੀਆਂ ਜਿਹੜੀਆਂ ਤੁਸੀਂ ਹਰ ਥਾਂ ਤੋਂ ਕਥਾਵਾਂ ਜਿਹੜੀਆਂ ਇਹੋ ਜਿਹੀਆਂ ਸੁਣੋਗੇ, ਇੱਥੇ ਸਾਰੀ ਜਿਹੜੀ ਸੂਰਮਿਆਂ ਦੀ ਧਰਤੀ। ਤਾਂ ਹੁਣ ਇੱਕ ਸਵਾਲ ਪੈਦਾ ਹੁੰਦਾ ਹੈ ਕਿ ਇਹ ਸੂਰਮਿਆਂ ਦੀ ਧਰਤੀ ਤੇ ਲੀਡਰ ਚੰਗਾ ਕਿਉਂ ਨਹੀਂ ਆਉਂਦਾ? ਇਹੋ ਜਿਹੀ ਧਰਤੀ ਹੋਵੇ ਤੇ ਲੀਡਰ ਉੱਥੋਂ ਆਪਦੇ ਮਤਲਬ ਵਾਲੇ ਹੋਣ ਤੇ ਨਸ਼ਾ ਇਸ ਧਰਤੀ ਤੇ ਇੰਨਾ ਜ਼ਿਆਦਾ ਹੋਵੇ ਜਿਹੜਾ ਕਹਿਣ ਪੁੱਛਣ ਤੋਂ ਬਾਹਰ ਹੋਵੇ। ਸਾਰੇ ਪੰਜਾਬ ਨਾਲੋਂ ਜ਼ਿਆਦਾ ਜੇ ਮੈਂ ਕਹੂੰਗਾ ਨਸ਼ਾ ਇੱਥੇ ਜ਼ਿਆਦਾ ਹੈ, ਚਾਹੇ ਸਾਡੇ ਹਲਕੇ ਬਠਿੰਡੇ 'ਚ ਵੀ ਹੈਗਾ ਹੈ, ਪਰ ਇੱਥੇ ਜਿਹੜਾ ਹੈ ਸਭ ਤੋਂ ਜ਼ਿਆਦਾ ਹੈ। ਜਦੋਂ ਪਿੰਡਾਂ ਜਾਂਦੇ ਹੋ ਤਾਂ ਤੁਹਾਨੂੰ ਪਤਾ ਲੱਗਦਾ ਕਿਵੇਂ ਲੋਕ ਇੱਥੇ ਇਸ ਚੀਜ਼ ਤੋਂ ਤੰਗ ਨੇ। ਤਾਂ ਇੱਥੇ ਇੱਕ ਲੀਡਰ ਦੀ ਕਮੀ ਹੈ, ਚੰਗੇ ਲੀਡਰਾਂ ਦੀ ਕਮੀ ਹੈ। ਲੀਡਰ ਉਹ ਹੁੰਦਾ ਜਿਹੜਾ ਆਪਦੇ ਧਰਤੀ ਨਾਲ ਜੁੜਿਆ ਹੋਵੇ, ਆਪਦੇ ਪੰਜਾਬ ਦਾ ਹੋਵੇ, ਆਪਦੇ ਖਿੱਤੇ ਦਾ ਹੋਵੇ। ਸਾਨੂੰ ਉਹ ਲੀਡਰ ਦੇ ਜਿਹੜੇ ਗੁਣ ਨੇ ਉਹ ਭਾਈ ਅੰਮ੍ਰਿਤਪਾਲ ਦੇ ਵਿੱਚ ਨੇ। ਇਹ ਉਹ ਲੀਡਰ ਹੈ ਜਿਹੜਾ ਮੈਨੂੰ ਲੱਗਦਾ ਇੱਥੇ ਆਪਦੀ ਧਰਤੀ ਦਾ ਪ੍ਰਚਾਰ ਕਰੇਗਾ, ਆਪਦੇ ਧਰਮ ਦਾ ਪ੍ਰਚਾਰ ਕਰੇ, ਆਪਦੇ ਨੌਜਵਾਨਾਂ ਨੂੰ ਨਸ਼ਾ ਛੁਡਾਵੇ। ਸਭ ਤੋਂ ਵੱਡੀ ਇਸ ਬੰਦੇ ਦੀ ਇਹ ਪ੍ਰਾਪਤੀ ਹੋਵੇਗੀ। ਦੂਸਰਾ, ਆਪਦੀ ਕੌਮ ਦੀ, ਆਪਦੇ ਖਿੱਤੇ ਦੀ ਗੱਲ ਮੈਂਬਰ ਆਫ ਪਾਰਲੀਮੈਂਟ ਹੈ ਜਿਹੜਾ ਜਾ ਕੇ ਉੱਥੇ ਦਿੱਲੀ ਗੱਲ ਬੋਲੇ। ਦੇਖੋ, ਅਮਿਤ ਸ਼ਾਹ ਤੇ ਨਰਿੰਦਰ ਮੋਦੀ ਜਿਸ ਚਿਹਰੇ ਨੂੰ ਪਸੰਦ ਨਹੀਂ ਸੀ ਕਰਦੇ, ਜੇ ਮਹਾਰਾਜ ਦੀ ਕਿਰਪਾ ਰਹੀ ਤੁਹਾਡੇ ਥਰੂ ਤਾਂ ਮੈਨੂੰ ਲੱਗਦਾ ਉਹਨਾਂ ਦੇ ਸਾਹਮਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਹਿਰਾਵੇ ਵਾਲਾ ਬੰਦਾ ਬਹਾਉਣਾ ਇਹ ਬਹੁਤ ਵੱਡੀ ਗੱਲ ਹੈ।
ਬੋਲੇ ਸੋ ਨਿਹਾਲ।
ਪਿਛਲੇ ਪਝੱਤਰ ਸਾਲ ਦੇ ਵਿੱਚ ਹਰ ਤਰ੍ਹਾਂ ਦਾ ਬੰਦਾ ਬੈਠਾ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਹਿਰਾਵੇ ਵਾਲਾ ਬੰਦਾ ਉੱਥੇ ਨਹੀਂ ਬੈਠਾ। ਸੋ ਇਸ ਵਾਰ ਆਪਣੇ ਕੋਲ ਇੱਕ ਟਾਈਮ ਆਇਆ, ਇੱਕੋ ਟਾਈਮ ਹੈ। ਇਸ ਤੋਂ ਬਾਅਦ ਸ਼ਾਇਦ ਸਰਕਾਰਾਂ ਨੂੰ ਪਤਾ ਲੱਗ ਗਿਆ ਕਿ ਇਹ ਤਾਂ ਸੀਟ ਹੀ ਜਿਹੜੀ ਸਿੱਖਾਂ ਸਿੱਖਾਂ ਦੀ ਸੀਟ ਹੈ, ਤਾਂ ਪੰਥ ਦੀ ਸੀਟ ਹੈ, ਤਾਂ ਕਿਤੇ ਉਹ ਇਲਾਕਾ ਹੀ ਕਿਸੇ ਹੋਰ ਨਾਲ ਨਾ ਜੋੜ ਦੇਣਾ। ਤੇ ਸੋ ਮੇਰੀ ਬੇਨਤੀ ਹੈ, ਇੱਕ ਜੂਨ ਨੂੰ ਤੁਸੀਂ ਜਿਹੜੀ ਵੋਟ ਹੈ ਬੜੇ ਹਿਸਾਬ ਨਾਲ ਵੇਖ ਕੇ ਬਾਰਾਂ ਨੰਬਰ ਜਿਹਨੂੰ ਆਪਾਂ ਚੋਣ ਨਿਸ਼ਾਨ ਹੈ, ਮਾਈਕ ਹੈ, ਉਹਦੇ ਤੇ ਮੋਹਰ ਲਾਈਏ। ਹੋਰ ਵੀ ਹੈ ਜਿਹੜਾ ਦਸ ਦਿਨ ਰਹਿ ਗਏ ਨੇ, ਇੱਥੋਂ ਦੇ ਲੀਡਰਾਂ ਨੇ ਹੁਣ ਪੂਰਾ ਇੱਥੇ ਗੰਦ ਘੋਲਣਾ। ਇਹਨਾਂ ਨੇ ਇਹਨਾਂ ਨੇ ਨਸ਼ਾ ਵਰਤਾਉਣਾ ਹੈ। ਪਾਵਰਫੁਲ ਆਦਮੀ ਨੇ, ਗੁਨਾਹ ਵੀ ਕਰਨਗੇ, ਤੁਹਾਡੇ ਤੇ ਮੜਨਗੇ ਵੀ, ਪਰ ਤੁਸੀਂ ਇਹਨਾਂ ਨਾਲ ਕੋਈ ਲੜਨਾ ਨਹੀਂ, ਬੜਾ ਸ਼ਾਂਤ ਹੋ ਕੇ ਵੋਟ ਪਾਉਣੀ। ਇਹਨਾਂ ਨੇ ਖਰਾਬ ਕਰਨਾ ਹੀ ਕਰਨਾ ਹੈ, ਕਿਉਂਕਿ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਆਪਣੇ ਆਪ ਨੂੰ ਸਰੈਂਡਰ ਕਰ ਚੁੱਕੀਆਂ ਨੇ। ਇਹਨਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਖਡੂਰ ਸਾਹਿਬ ਦੀ ਸੀਟ ਹੈ ਜਿਹੜੀ ਪੰਥਕ ਸੀਟ ਹੈ, ਉਹ ਸਾਡੇ ਹੱਥੋਂ ਜਾ ਚੁੱਕੀ।